ਕੁਇ ਇੱਕ ਸ਼ਾਮ ਨੂੰ ਇਨਫੋਰਮੇਸ਼ਨ ਮਿਲੀ ਕਿ ਇੱਕ ਗੱਡੀ ਆ ਰਹੀ ਹੈ ਅਮ ਫਰਮਿਕਸਰ ਸਾਈਡ ਤੋਂ ਬਠਿੰਡਾ ਇੰਟਰ ਹੋ ਰਹੀ ਹੈ ਤੇ ਜੇ ਉਸ ਗੱਡੀ ਨੂੰ ਰੋਕ ਕੇ ਚੈਕਿੰਗ ਕੀਤੀ ਜਾਵੇ ਤਾਂ ਉਸ ਵਿੱਚੋਂ ਨਸ਼ੀਲਾ ਪਦਾਰਥ ਹਰਾਮਤ ਹੋ ਸਕਦਾ ਹੈ ਤੇ ਨਈਆਲਾ ਥਾਣੇ ਦੀ ਟੀਮ ਤੇ ਸੀਆਈਏ 2 ਦੀ ਟੀਮ ਨੇ ਨਾਕਾਬੰਦੀ ਕਰਕੇ ਉੱਥੇ ਜਿੱਦਾਂ ਟੋਲ ਪਲਾਜ਼ਾ ਦੇ ਕੋਲ ਜਦੋਂ ਇੱਕ ਗੱਡੀ ਆ ਰਹੀ ਸੀ Honda Amaze white ਗੱਡੀ ਨੰਬਰੀ PB03BP3598 ਇਹਨੂੰ ਜਦੋਂ ਰੋਕ ਕੇ ਉੱਥੇ ਚੈੱਕ ਕੀਤਾ ਗਿਆ ਤੇ ਇਹਦੇ ਵਿੱਚੋਂ ਸਾਨੂੰ 1.5 ਕਿਲੋ ਚਿੱਟਾ ਬਰਾਮਦ ਹੋਇਆ ਜੋ ਇੱਕ ਕਮਰਸ਼ੀਅਲ ਰਿਕਵਰੀ ਹੈ ਉਸ ਟਾਈਮ ਇਸ ਗੱਡੀ ਦੇ ਵਿੱਚ ਦੋ ਵਿਅਕਤੀ ਸਵਾਰ ਸੀਗੇ ਮਨਪ੍ਰੀਤ ਸਿੰਘ ਉਰਫ ਮਾਣਾ ਤੇ ਸੰਦੀਪ ਸਿੰਘ ਉਰਫ ਦੀਪੂ ਤੇ ਇਹਦੇ ਚੱਲਦੇ ਹੀ ਥਾਣਾ ਨਈਂਆਵਾਲਾ ਦੇ ਵਿੱਚ ਐਫ ਆਈ ਆਰ ਨੰਬਰ 284 ਅੰਡਰ ਸੈਕਸ਼ਨ 21 ਸਬਸੈਕਸ਼ਨ ਸੀ ਐਨ ਡੀ ਪੀ ਐਸ ਐਕਟ ਦਰਜ ਕਰ ਦਿੱਤਾ ਗਿਆ ਹੈ ਤੇ ਇਹ ਜਿਹੜੀ ਰਿਕਵਰੀ ਸੀ ਸਾਡੇ ਡੀ ਐਸ ਪੀ ਜਿਹੜੇ ਪੁੱਛੋ ਹੈਗੇ ਪ੍ਰਿਤਪਾਲ ਜੀ ਇਹਨਾਂ ਦੀ ਹਾਜ਼ਰੀ ਦੇ ਵਿੱਚ ਹੋਈ ਹੈ ਮੈਡਮ ਕਿੰਨੇ ਟਾਈਮ ਤੋਂ ਕਰ ਰਹੇ ਸੀਗੇ ਚਿੱਟਾ ਦੇ ਇਹਨਾਂ ਵਿੱਚ ਜਿਹੜੇ ਮੇਨ ਅਕਿਊਜ਼ ਹੈ ਮਨਪ੍ਰੀਤ ਮਾਣਾ ਇਹਦੇ ਤੇ ਆਲਰੇਡੀ 5 ਐਫਆਈਆਰਸ ਰਜਿਸਟਰਡ ਹੈ ਜਿਦੇ ਵਿੱਚ 3 ਐਨਡੀ ਦੀਆਂ ਤੇ 2 ਆਈਪੀਸੀ ਦੀਆਂ ਤੇ ਕਾਫੀ ਸਾਲਾਂ ਤੋਂ ਇਸ ਮਤਲਬ ਤਸਕਰੀ ਦੇ ਵਿੱਚ ਸ਼ਾਮਿਲ ਸੀ ਤੇ ਮੈਮਰੀ ਹੋਂਡਾ ਹੀ ਮੇਜ਼ ਕਾਰ ਹੈ ਇਹਨਾਂ ਦੀ ਖੁਦ ਵੀ ਹੈ ਕਿਸੇ ਰੋਲ ਇਹਦੇ ਵਿੱਚ ਜਿਹੜਾ ਦੂਜਾ ਕੋ-ਅਕਿਊਜ਼ ਹੈ ਦਾ ਸੰਦੀਪ ਸਿੰਘ ਜਿਹੜਾ ਡਰਾਈਵ ਕਰ ਰਿਹਾ ਸੀ ਇਹ ਉਹਦੀ ਗੱਡੀ ਹੈ ਇਹ ਜਿਹੜਾ ਮਨਪ੍ਰੀਤ ਮਾਣਾ ਜੀ ਇਹ ਹੈਗੇ ਹਾਜ਼ਿਰਤਿੰਦਆ ਵੈਸੇ ਬੇਸਿਕਲੀ ਕੋਰਟ ਪਰ ਆਦਾ ਹੈ ਪਰ ਇਸ ਟਾਈਮ ਪ੍ਰੈਜ਼ੈਂਟਲੀ ਹੀ ਇਸ ਡਿਜ਼ਾਈਡਿੰਗ ਐ ਹਾਜ਼ਿਰਤਨ ਤੇ ਜਿਹੜਾ ਜੁਆ ਸੰਦੀਪ ਸਿੰਘ ਉਹਦੀਪੂ ਆ ਇਹ ਮਲਤਾਨੀਆ ਰੋਡ ਮੈਂ ਖੁਦ ਵੀ ਕਰਦੇ ਆ ਨਸ਼ਾ ਜੀ ਜਿਹੜਾ ਸੰਦੀਪ ਹੈ ਉਹ ਡਿਕਟ ਹੈ ਜੀ